ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੋ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੀ ਕਹਾਣੀ ਰਾਜਸਥਾਨ ਦੀ ਇੱਕ ਸੱਚੀ ਕਹਾਣੀ ਹੈ। ਇਹ ਕਹਾਣੀ ਰਾਜਸਥਾਨ ਵਿੱਚ ਰਹਿੰਦੀ ਇੱਕ ਸੀਮਾ ਨਾਮ ਦੀ ਲੜਕੀ ਦੀ ਸੱਚੀ ਕਹਾਣੀ ਹੈ। ਸੀਮਾ ਸੀਮਾ ਦੇ ਮਾਂ-ਬਾਪ ਤਿੰਨ ਜਾਣੇ ਇੱਕ ਘਰ ਦੇ ਵਿੱਚ ਰਹਿੰਦੇ ਹਨ। ਛੋਟਾ ਜਿਹਾ ਪਰਿਵਾਰ ਹੈ ਤੇ ਸੀਮਾ ਦੇ ਬਾਪ ਕੋਲੇ ਕਾਫੀ ਸਾਰੀਆਂ ਬੱਕਰੀਆਂ ਹਨ, ਜੋ ਸੀਮਾ ਤੇ ਉਸ ਦਾ ਬਾਪ ਦੋਨੋਂ ਬੱਕਰੀਆਂ ਚਾਰਦੇ ਹਨ। ਇਹ ਕਹਾਣੀ ਅੱਜ ਤੋਂ ਪੰਦਰਾਂ ਸਾਲ ਪੁਰਾਣੀ ਕਹਾਣੀ ਹੈ। ਤੇ ਕਦੇ ਉਸ ਦਾ ਬਾਪ ਬੱਕਰੀਆਂ ਲੈ ਕੇ ਜਾਂਦਾ ਹੈ ਤੇ ਕਦੇ ਸੀਮਾ ਲੈ ਕੇ ਜਾਂਦੀ ਹੈ। ਇੱਕ ਦਿਨ ਉਸ ਦਾ ਬਾਪ ਬਹੁਤ ਜ਼ਿਆਦਾ ਬਿਮਾਰ ਹੁੰਦਾ ਹੈ ਤੇ ਸੀਮਾ ਬੱਕਰੀਆਂ ਚਾਰਨ ਜਾਂਦੀ ਹੈ। ਸੀਮਾ ਨੂੰ ਬੱਕਰੀਆਂ ਚਾਰਦੀ ਚਾਰਦੀ ਨੂੰ ਸ਼ਾਮ ਹੋ ਜਾਂਦੀ ਹੈ ਤੇ ਉਸ ਦੀ ਮਾਂ ਉਸ ਦੀ ਬਹੁਤ ਫਿਕਰ ਕਰਦੀ ਹੈ ਕਿ ਇੰਨਾ ਟਾਈਮ ਹੋ ਗਿਆ, ਹਾਲੇ ਤੱਕ ਸੀਮਾ ਆਈ ਕਿਉਂ ਨਹੀਂ? ਤੇ ਜਦੋਂ ਸ਼ਾਮ ਨੂੰ ਸੀਮਾ ਬੱਕਰੀਆਂ ਲੈ ਕੇ ਆਉਂਦੀ ਹੈ ਤਾਂ ਉਹਦੀ ਆਪਦੀ ਮਾਂ ਨੂੰ ਆਖਦੀ ਹੈ ਕਿ ਮਾਂ, ਹੁਣ ਹਰ ਰੋਜ਼ ਬੱਕਰੀਆਂ ਮੈਂ ਹੀ ਲੈ ਕੇ ਜਾਇਆ ਕਰਾਂਗੀ, ਕਿਉਂਕਿ ਉਸ ਦਾ ਬਾਪ ਉਸ ਦੀ ਸਿਹਤ ਠੀਕ ਨਹੀਂ ਹੁੰਦੀ ਤੇ ਉਹ ਕਾਫੀ ਬਿਮਾਰ ਵੀ ਹੁੰਦਾ ਹੈ। ਉਸ ਦਾ ਬਾਪ ਵੀ ਕਹਿ ਦਿੰਦਾ ਹੈ ਕਿ ਬੇਟੀ, ਤੂੰ ਔਖੀ ਨਾ ਹੋਵੇਂ, ਇਸ ਤਰ੍ਹਾਂ ਲੜਕੀ ਬੱਕਰੀਆਂ ਚਾਰਨ ਜਾਵੇਗੀ, ਲੋਕ ਕੀ ਕਹਿਣਗੇ? ਪਰ ਉਹ ਆਖਦੀ ਹੈ ਕਿ ਪਾਪਾ, ਤੁਸੀਂ ਮੇਰੀ ਫਿਕਰ ਨਾ ਕਰੋ, ਮੈਂ ਵਧੀਆ ਬੱਕਰੀਆਂ ਚਾਰ ਕੇ ਲਿਆਇਆ ਕਰਾਂਗੀ। ਇਸੇ ਤਰ੍ਹਾਂ ਹੁਣ ਰੋਜ਼ ਸੀਮਾ ਘਰੋਂ ਬੱਕਰੀਆਂ ਲੈ ਕੇ ਜਾਂਦੀ ਆ ਤੇ ਉਹਦੀ ਮਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਚਲੋ ਮੇਰੀ ਧੀ ਬੱਕਰੀਆਂ ਨੂੰ ਵਧੀਆ ਚਰਾ ਲਿਆਉਂਦੀ ਹੈ। ਤੇ ਉਸ ਦਾ ਬਾਪ ਮੰਜੇ ਤੇ ਪਿਆ ਹੁੰਦਾ ਹੈ ਕਿਉਂਕਿ ਉਸ ਦੀ ਸਿਹਤ ਠੀਕ ਨਹੀਂ ਹੁੰਦੀ, ਨਹੀਂ ਤਾਂ ਉਹਦੀ ਮਾਂ ਨੂੰ ਫਿਕਰ ਹੋਣਾ ਸੀ ਕਿ ਬਾਪ ਮੰਜੇ ਤੇ ਪੈ ਗਿਆ ਤੇ ਬੱਕਰੀਆਂ ਵਿਚਾਰੀਆਂ ਭੁੱਖੀਆਂ ਘਰੇ ਮਰ ਰਹੀਆਂ ਹਨ। ਸੀਮਾ ਰੋਜ਼ ਬੱਕਰੀਆਂ ਚਾਰਨ ਜਾਂਦੀ ਹੈ ਤੇ ਇੱਕ ਦਿਨ ਉਹਦੇ ਕੋਲ ਦੀ ਬੁਲਟ ਮੋਟਰਸਾਈਕਲ ਤੇ ਇੱਕ ਪੁਲਿਸ ਵਾਲਾ ਲੰਘਦਾ ਹੈ। ਉਹ ਜਦੋਂ ਸੀਮਾ ਵੱਲ ਦੇਖਦਾ ਹੈ ਤੇ ਉਹ ਸੀਮਾ ਵੱਲ ਦੇਖਦਾ ਹੀ ਰਹਿ ਜਾਂਦਾ ਹੈ, ਕਿਉਂਕਿ ਸੀਮਾ ਬਹੁਤ ਹੀ ਜ਼ਿਆਦਾ ਖੂਬਸੂਰਤ ਹੁੰਦੀ ਹੈ। ਫਿਰ ਅਗਲੇ ਦਿਨ ਫਿਰ ਉਹ ਉਸੇ ਟਾਈਮ ਤੇ ਬੁਲਟ ਮੋਟਰਸਾਈਕਲ ਤੇ ਉਸਦੇ ਕੋਲ ਦੀ ਲੰਘਦਾ ਹੈ ਤੇ ਸੀਮਾ ਵੀ ਬੁਲਟ ਮੋਟਰਸਾਈਕਲ ਵੱਲ ਦੇਖਦੀ ਹੈ, ਕਿਉਂਕਿ ਉਸ ਟਾਈਮ ਦੇ ਵਿੱਚ ਬੁਲਟ ਮੋਟਰਸਾਈਕਲ ਕਿਸੇ ਕਿਸੇ ਕੋਲ ਹੀ ਹੁੰਦਾ ਸੀ ਤੇ ਸੀਮਾ ਨੇ ਤਾਂ ਹਾਲੇ ਤੱਕ ਬੁਲਟ ਮੋਟਰਸਾਈਕਲ ਨੂੰ ਨੇੜੇ ਹੋ ਕੇ ਦੇਖਿਆ ਵੀ ਨਹੀਂ ਸੀ ਕਿ ਉਹ ਕਿੱਦਾਂ ਦਾ ਹੁੰਦਾ ਹੈ। ਇਸ ਲਈ ਜਦੋਂ ਉਹ ਵੀ ਬੁਲਟ ਮੋਟਰਸਾਈਕਲ ਦੀ ਆਵਾਜ਼ ਸੁਣਦੀ ਹੈ ਤੇ ਉਹ ਦੂਰੋਂ ਹੀ ਦੇਖਣ ਲੱਗ ਜਾਂਦੀ ਹੈ। ਤੇ ਹੁਣ ਤਾਂ ਉਹ ਰੋਜ਼ਾਨਾ ਹੀ ਪੁਲਿਸ ਵਾਲਾ ਉੱਥੋਂ ਦੀ ਲੰਘਣ ਲੱਗ ਗਿਆ ਸੀ। ਤੇ ਇੱਕ ਦਿਨ ਜਦੋਂ ਉਹ ਲੰਘਦਾ ਤਾਂ ਸੀਮਾ ਵੀ ਦੇਖ ਰਹੀ ਹੁੰਦੀ ਹੈ ਤੇ ਉਹ ਵੀ ਦੇਖਦਾ ਤੇ ਉਹ ਉੱਥੇ ਮੋਟਰਸਾਈਕਲ ਖੜਾ ਲੈਂਦਾ। ਜਦੋਂ ਖੜਾ ਕੇ ਸੀਮਾ ਦੇ ਵੱਲ ਨੂੰ ਜਾਣ ਲੱਗਦਾ ਤਾਂ ਸੀਮਾ ਡਰ ਜਾਂਦੀ ਹੈ, ਪਰ ਉਹ ਆਖਦਾ ਕਿ ਤੂੰ ਡਰ ਨਾ, ਮੈਂ ਇੱਕ ਪੁਲਿਸ ਵਾਲਾ ਹਾਂ, ਮੈਂ ਤੈਨੂੰ ਕੁਝ ਨਹੀਂ ਕਹਾਂਗਾ, ਮੈਂ ਸਿਰਫ ਤੇਰੇ ਨਾਲ ਗੱਲ ਕਰਨ ਆਇਆ ਹਾਂ ਕਿ ਤੇਰਾ ਵਿਆਹ ਹੋਇਆ ਹੈ ਜਾਂ ਨਹੀਂ। ਸੀਮਾ ਆਖਦੀ ਹੈ ਕਿ ਨਹੀਂ, ਹਾਲੇ ਤੱਕ ਤਾਂ ਮੇਰਾ ਵਿਆਹ ਨਹੀਂ ਹੋਇਆ।
ਤੇ ਉਹ ਪੁਲਿਸ ਵਾਲਾ ਆਖਦਾ ਹੈ ਕਿ ਮੈਂ ਇੱਕ ਥਾਣੇਦਾਰ ਹਾਂ ਤੇ ਮੇਰਾ ਵੀ ਵਿਆਹ ਨਹੀਂ ਹੋਇਆ, ਕੀ ਮੈਂ ਤੇਰੇ ਘਰੇ ਵਿਆਹ ਲਈ ਗੱਲ ਕਰ ਸਕਦਾ ਹਾਂ? ਸੀਮਾ ਸ਼ਰਮਾ ਜਾਂਦੀ ਆ ਤੇ ਆਖਦੀ ਆ ਵੀ ਸਾਹਿਬ, ਕਿੱਥੇ ਤੁਸੀਂ ਤੇ ਕਿੱਥੇ ਅਸੀਂ। ਉਹ ਆਖਦਾ ਵੀ ਤੂੰ ਇਹ ਗੱਲ ਨਾ ਕਰ ਵੀ ਕਿੱਥੇ ਤੁਸੀਂ ਤੇ ਕਿੱਥੇ ਅਸੀਂ, ਤੂੰ ਮੈਨੂੰ ਆਪਣੇ ਘਰ ਦਾ ਪਤਾ ਦੱਸ। ਸੀਮਾ ਉਸਨੂੰ ਆਪਣੇ ਸਾਰਾ ਘਰ ਦਾ ਪਤਾ ਦੱਸ ਦਿੰਦੀ ਆ ਤੇ ਉਹ ਜਾਂਦਾ ਜਾਂਦਾ ਪੁੱਛਦਾ ਕਿ ਕੀ ਤੈਨੂੰ ਮੈਂ ਪਸੰਦ ਹਾਂ? ਤਾਂ ਸੀਮਾ ਮੁਸਕਰਾ ਦਿੰਦੀ ਆ। ਅਗਲੇ ਦਿਨ ਸੀਮਾ ਫਿਰ ਬੱਕਰੀਆਂ ਲੈ ਕੇ ਆਉਂਦੀ ਆ ਤੇ ਉਹ ਫਿਰ ਮੋਟਰਸਾਈਕਲ ਤੇ ਲੰਘਦਾ। ਜਦੋਂ ਉਹ ਵਾਪਸ ਜਾਂਦਾ ਤੇ ਉਹ ਸਿੱਧਾ ਸੀਮਾ ਦੇ ਘਰੇ ਚਲਾ ਜਾਂਦਾ। ਇੰਨੇ ਨੂੰ ਸੀਮਾ ਵੀ ਬੱਕਰੀਆਂ ਲੈ ਕੇ ਪਹੁੰਚ ਜਾਂਦੀ ਆ ਤਾਂ ਉਹ ਸਿੱਧਾ ਜਾ ਕੇ ਸੀਮਾ ਦੇ ਮਾਂ-ਬਾਪ ਨਾਲ ਗੱਲ ਕਰਦਾ ਤੇ ਆਖਦਾ ਕਿ ਮੈਂ ਹੋਰ ਤੀਜੀ ਕੋਈ ਗੱਲ ਨਹੀਂ ਕਰਨੀ, ਮੈਂ ਸਿਰਫ ਇਹ ਗੱਲ ਕਰਨ ਆਇਆ ਹਾਂ ਕਿ ਤੁਹਾਡੀ ਬੇਟੀ ਉੱਥੇ ਰੋਜ਼ ਬੱਕਰੀਆਂ ਚਾਰਦੀ ਹੁੰਦੀ ਆ, ਜਿਸ ਨੂੰ ਮੈਂ ਕਈ ਦਿਨਾਂ ਤੋਂ ਦੇਖ ਰਿਹਾ ਤੇ ਮੈਨੂੰ ਉਹ ਬਹੁਤ ਜ਼ਿਆਦਾ ਪਸੰਦ ਆ, ਮੈਂ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ, ਜੇ ਤੁਸੀਂ ਇਜਾਜ਼ਤ ਦੇ ਦੇਵੋ ਤਾਂ। ਸੀਮਾ ਦੇ ਮਾਂ-ਬਾਪ ਉਹ ਹੈਰਾਨ ਪਰੇਸ਼ਾਨ ਹੋ ਜਾਂਦੇ ਆ ਹਨਾ, ਵੀ ਉਹ ਗਰੀਬ ਘਰ ਦੇ ਹੁੰਦੇ ਆ ਵਿਚਾਰੇ, ਇੱਕ ਕਮਰੇ ਦਾ ਘਰ ਹੁੰਦਾ ਉਹਨਾਂ ਦਾ। ਤੇ ਉਹ ਪੁਲਿਸ ਵਾਲਾ ਥਾਣੇਦਾਰ ਬੁਲਟ ਮੋਟਰਸਾਈਕਲ ਤੇ ਜਦੋਂ ਆਉਂਦਾ ਵੀ ਉਹ ਸੋਚਦੇ ਆ ਇਹਨੂੰ ਕਿੱਥੇ ਠੱਗੇ ਭਾਗੇ ਹਨਾ, ਤੇ ਵੀ ਸਾਡੀ ਕੁੜੀ ਦਾ ਇਸ ਤਰ੍ਹਾਂ ਹੱਥ ਮੰਗਣ ਆ ਗਿਆ। ਉਹ ਡਰਦੇ ਆ ਹਨਾ, ਵੀ ਧੋਖਾਧੜੀ ਤੋਂ ਵੀ ਡਰਦੇ ਆ ਵੀ ਅੱਜ ਕੱਲ੍ਹ ਜੋ ਵੀ ਜ਼ਮਾਨਾ ਹੈਗਾ। ਤੇ ਭਲੇ ਮਾਨਸ ਹੁੰਦੇ ਆ ਵਿਚਾਰੇ, ਨਹੀਂ ਪੜ੍ਹੇ ਲਿਖੇ ਹੁੰਦੇ, ਨਹੀਂ ਇੰਨਾ ਉਹਨਾਂ ਨੂੰ ਗੱਲ ਕਰਨ ਦਾ ਤਰੀਕਾ ਹੁੰਦਾ। ਤੇ ਉਹ ਭੱਜ ਕੇ ਵੀ ਇੱਕ ਸਟੂਲ ਜਿਹਾ ਪਿਆ ਹੁੰਦਾ ਤੇ ਸੀਮਾ ਦੀ ਮਾਂ ਉੱਤੇ ਸਟੂਲ ਤੇ ਕੱਪੜਾ ਮਾਰਦੀ ਆ ਤੇ ਉਹ ਥਾਣੇਦਾਰ ਨੂੰ ਕਹਿੰਦੀ ਆ ਵੀ ਜਨਾਬ, ਤੁਸੀਂ ਇੱਥੇ ਬੈਠ ਜਾਓ। ਉਹ ਕਹਿੰਦਾ ਕੋਈ ਗੱਲ ਨਹੀਂ, ਤੇ ਉਹ ਇੱਕ ਮੰਜਾ ਪਿਆ ਹੁੰਦਾ ਟੁੱਟਾ ਜਿਹਾ, ਉਹਦੇ ਤੇ ਬੈਠ ਜਾਂਦਾ। ਉਹ ਆਖਦੇ ਆ ਵੀ ਨਾ, ਤੁਸੀਂ ਇਸ ਮੰਜੇ ਤੇ ਨਾ ਬੈਠੋ, ਵੀ ਤੁਸੀਂ ਆਹ ਸਟੂਲ ਤੇ ਬੈਠ ਜਾਵੋ। ਪਰ ਉਹ ਮੰਜੇ ਤੇ ਬੈਠਾ ਰਹਿੰਦਾ ਤੇ ਉਹ ਆਖਦਾ ਕਿ ਮੈਂ ਤੁਹਾਡੀ ਹਾਂ ਜਾਂ ਨਾ ਜਾਣਨੀ ਚਾਹੁੰਦਾ। ਉਹ ਆਖਦੇ ਆ ਵੀ ਦੋਵੇਂ ਹੱਥ ਜੋੜ ਲੈਂਦੇ ਆ ਸੀਮਾ ਦੇ ਮਾਂ-ਬਾਪ, ਜੇ ਤੁਸੀਂ ਵੀ ਸਾਡੀ ਧੀ ਤੁਹਾਨੂੰ ਪਸੰਦ ਆ ਵੀ ਵਿਆਹ ਕੇ ਤੁਹਾਡੇ ਘਰ ਚਲੀ ਜਾਵੇਗੀ ਤਾਂ ਇਸ ਤੋਂ ਚੰਗਾ ਹੋਰ ਸਾਡੇ ਲਈ ਕੀ ਆ, ਵੀ ਸਾਡੇ ਗਰੀਬਾਂ ਕੋਲੇ ਵੀ ਇੱਕ ਸਾਡੀ ਧੀ ਆ, ਇਹ ਤੋਂ ਇਲਾਵਾ ਹੋਰ ਕੁਝ ਤਾਂ ਹੈ ਨਹੀਂ, ਵੀ ਜੇ ਕੱਲ ਨੂੰ ਤੁਸੀਂ ਕੋਈ ਮੰਗ ਕਰੋ ਤਾਂ। ਉਹ ਆਖਦਾ ਨਹੀਂ, ਵੀ ਸਾਡੀ ਕੋਈ ਮੰਗ ਨਹੀਂ ਤੇ ਮੈਂ ਕੱਲ ਨੂੰ ਆਪਦੇ ਮਾਂ-ਬਾਪ ਨੂੰ ਲੈ ਕੇ ਆਵਾਂਗਾ। ਉਹ ਆਖਦੇ ਆ ਵੀ ਠੀਕ ਆ। ਵੀ ਉਹ ਥਾਣੇਦਾਰ ਉਸੇ ਤਰ੍ਹਾਂ ਕਰਦਾ ਵੀ ਅਗਲੇ ਦਿਨ ਉਹ ਆਪਦੇ ਮਾਂ-ਬਾਪ ਨੂੰ ਲੈ ਕੇ ਘਰੇ ਆ ਜਾਂਦਾ ਸੀਮਾ ਦੇ। ਉਹਦੇ ਮਾਂ-ਬਾਪ ਗੱਲ ਕਰਦੇ ਆ ਸੀਮਾ ਦੇ ਮਾਂ-ਬਾਪ ਨਾਲ ਤੇ ਉਹ ਆਖਦੇ ਆ ਵੀ ਥਾਣੇਦਾਰ ਆਖਦਾ ਵੀ ਅਸੀਂ ਤਾਂ ਕੁੜੀ ਸਿਰਫ ਤਿੰਨ ਕੱਪੜਿਆਂ ਦੇ ਵਿੱਚ ਵਿਆਹ ਕੇ ਲੈ ਜਾਣੀ ਆ, ਅਸੀਂ ਕੋਈ ਵੀ ਇਕੱਠ ਵੱਠ ਨਹੀਂ ਕਰਨਾ, ਕੋਈ ਸਮਾਨ ਨਹੀਂ ਲੈਣਾ ਗਾ, ਸਾਨੂੰ ਕੁਛ ਨਹੀਂ ਚਾਹੀਦਾ, ਵੀ ਰੱਬ ਦਾ ਦਿੱਤਾ ਸਭ ਕੁਝ ਆ ਸਾਡੇ ਘਰੇ। ਸੀਮਾ ਨੂੰ ਉਹ ਵੀ ਉਵੇਂ ਤਿੰਨ ਕੱਪੜਿਆਂ ਦੇ ਵਿੱਚ ਵਿਆਹ ਕੇ ਆਪਦੇ ਘਰੇ ਲੈ ਜਾਂਦਾ ਤੇ ਸੀਮਾ ਬਹੁਤ ਖੁਸ਼ ਹੁੰਦੀ ਹੈ ਥਾਣੇਦਾਰ ਦਾ ਘਰ ਦੇਖ ਕੇ ਤੇ ਥਾਣੇਦਾਰ ਵੀ ਬਹੁਤ ਖੁਸ਼ ਹੁੰਦਾ ਕਿਉਂਕਿ ਉਸ ਨੂੰ ਸੀਮਾ ਬੇਹੱਦ ਪਸੰਦ ਹੁੰਦੀ ਆ। ਦੋਨਾਂ ਦੀ ਜ਼ਿੰਦਗੀ ਵਧੀਆ ਲੰਘ ਰਹੀ ਹੁੰਦੀ ਆ, ਪਰ ਦੋਨਾਂ ਦੀ ਜ਼ਿੰਦਗੀ ਦੇ ਵਿੱਚ ਭੁਚਾਲ ਉਦੋਂ ਆਉਂਦਾ ਜਦੋਂ ਥਾਣੇਦਾਰ ਦੀ ਅਲਮਾਰੀ ਦੇ ਵਿੱਚੋਂ ਉਸ ਦਾ ਕੋਈ ਕੀਮਤੀ ਕਾਗਜ਼ ਗਾਇਬ ਹੋ ਜਾਂਦੇ ਆ ਤੇ ਉਹ ਸੀਮਾ ਤੇ ਚੀਕਣ ਚਲਾਉਣ ਲੱਗ ਜਾਂਦਾ, ਕਿਉਂਕਿ ਸੀਮਾ ਦੀ ਥਾਣੇਦਾਰ ਦੀ ਜੋ ਅਲਮਾਰੀ ਸੀ ਉਹਦੀ ਇੱਕ ਚਾਬੀ ਥਾਣੇਦਾਰ ਕੋਲ ਹੁੰਦੀ ਸੀ ਤੇ ਇੱਕ ਚਾਬੀ ਹੁੰਦੀ ਸੀ ਸੀਮਾ ਦੇ ਕੋਲ।
ਤੀਜੀ ਹੋਰ ਚਾਬੀ ਹੈ ਨਹੀਂ ਸੀ, ਕੋਈ ਹੋਰ ਉਹਨੂੰ ਖੋਲਦਾ ਵੀ ਨਹੀਂ ਸੀ। ਹੁਣ ਘਰ ਦੇ ਵਿੱਚ ਸਾਰੇ ਭੁਚਾਲ ਪੈ ਜਾਂਦਾ, ਕਿਉਂਕਿ ਉਹਦੇ ਜ਼ਰੂਰੀ ਕਾਗਜ਼ ਹੁੰਦੇ ਆ ਤੇ ਉਹਨੇ ਸੀਮਾ ਨੂੰ ਫੜਾਏ ਹੁੰਦੇ ਆ, ਅਲਮਾਰੀ ਦੇ ਵਿੱਚ ਰੱਖੇ ਹੁੰਦੇ ਆ, ਅਲਮਾਰੀ ਬੰਦ ਹੁੰਦੀ ਆ। ਸੀਮਾ ਵਿਚਾਰੀ ਬਹੁਤ ਭਾਲਦੀ ਆ, ਉਹਨੂੰ ਨਹੀਂ ਲੱਭਦੇ ਤੇ ਉਹ ਬਹੁਤ, ਉਹਦੀ ਮਾਂ ਕਹਿੰਦੀ ਵੀ ਅੱਜ ਤੱਕ ਮੈਂ ਕੋਈ ਵੀ ਚੀਜ਼ ਇਹਦੀ ਗਵਾਚਣ ਨਹੀਂ ਦਿੱਤੀ ਸੀ, ਜਦੋਂ ਇਹ ਚੀਜ਼ ਮੰਗਦਾ ਉਹਦੀ ਫੜਾ ਦਿੰਦਾ ਸੀ, ਵੀ ਤੂੰ ਪਹਿਲਾ ਵਾਰ ਤੈਨੂੰ ਇਹਨੇ ਸਮਾਨ ਫੜਾਇਆ, ਉਹ ਵੀ ਸਾਂਭ ਕੇ ਨਹੀਂ ਰੱਖ ਸਕੀ। ਸੀਮਾ ਆਖਦੀ ਆ ਕਿ ਮੈਂ ਇੱਥੇ ਹੀ ਰੱਖੇ ਸੀ। ਉਹ ਆਖਦਾ ਵੀ ਅਲਮਾਰੀ ਲੌਕ ਸੀ, ਵੀ ਫਿਰ ਵਿੱਚੋਂ ਕੱਢ ਕਿਹਨੇ ਲਏ? ਵੀ ਬਹੁਤ ਭਾਲਦੇ ਆ, ਉਹ ਨਹੀਂ ਲੱਭਦੇ। ਵੀ ਕਈ ਦਿਨ ਉਹ ਸੀਮਾ ਦੇ ਨਾਲ ਨਾਰਾਜ਼ ਵੀ ਹੁੰਦਾ ਵੀ ਤੂੰ ਮੇਰਾ ਸਮਾਨ ਸੰਭਾਲ ਕੇ ਨਹੀਂ ਰੱਖਦੀ, ਪਰ ਸੀਮਾ ਆਖਦੀ ਆ ਕਿ ਨਹੀਂ, ਮੈਂ ਸੰਭਾਲ ਕੇ ਰੱਖਿਆ ਸੀ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਅਲਮਾਰੀ ਦੇ ਵਿੱਚੋਂ ਗਏ ਤਾਂ ਗਏ ਕਿੱਥੇ। ਕਈ ਦਿਨਾਂ ਦੇ ਬਾਅਦ ਉਹ ਕਾਗਜ਼ ਉਸ ਨੂੰ ਬਾਹਰੋਂ ਕੂੜੇ ਦੇ ਵਿੱਚੋਂ ਮਿਲਦੇ ਆ। ਸੀਮਾ ਭੱਜ ਕੇ ਆ ਕੇ ਉਹ ਕਾਗਜ਼ ਚੱਕਦੀ ਆ ਤੇ ਵਿਖਾਉਂਦੀ ਆ ਵੀ ਆਹ ਕਿਤੇ ਤੁਹਾਡੇ ਕਾਗਜ਼ ਤਾਂ ਨਹੀਂ? ਉਹ ਆਖਦਾ ਵੀ ਹਾਂ, ਕਾਗਜ਼ ਤਾਂ ਇਹ ਮੇਰੇ ਹੀ ਆ, ਤੂੰ ਹੀ ਕੂੜੇ ਦੇ ਵਿੱਚ ਸਿੱਟ ਤੇ ਹੋਣਗੇ। ਸੀਮਾ ਆਖਦੀ ਆ, ਨਹੀਂ, ਮੈਂ ਕੂੜੇ ਦੇ ਵਿੱਚ ਤੁਹਾਡੇ ਕਾਗਜ਼ ਕਿਉਂ ਸਿੱਟੂੰਗੀ? ਉਹ ਆਖਦਾ ਕਿ ਫਿਰ ਹੋਰ ਕਿਹਨੇ ਸਿੱਟ ਤੇ? ਚਲੋ ਸੀਮਾ ਮਾਫੀ ਮੰਗਦੀ ਆ, ਸੁਲ੍ਹਾ ਸਫਾਈ ਹੋ ਜਾਂਦੀ ਆ, ਵਧੀਆ ਫੇਰ ਰਹਿਣ ਲੱਗਦੇ ਆ। ਇੱਕ ਦਿਨ ਕੀ ਹੁੰਦਾ ਕਿ ਸੀਮਾ ਦੀ ਜਿਹੜੀ ਜਠਾਣੀ ਹੁੰਦੀ ਆ, ਥਾਣੇਦਾਰ ਦੀ ਭਰਜਾਈ ਹੁੰਦੀ ਆ, ਉਹਦਾ ਸੋਨੇ ਦਾ ਸੈੱਟ ਗਵਾਚ ਜਾਂਦਾ। ਸੈੱਟ ਨੂੰ ਬਹੁਤ ਘਰੇ ਲੱਭਦੇ ਆ, ਸਾਰਿਆਂ ਤੋਂ ਪੁੱਛਦੇ ਆ, ਪਰ ਕਿਤੋਂ ਨਹੀਂ ਮਿਲਦਾ। ਅੰਤ ਨੂੰ ਜਦੋਂ ਥਾਣੇਦਾਰ ਦੀ ਅਲਮਾਰੀ ਚੈੱਕ ਕਰਦੇ ਆ ਤੇ ਸੀਮਾ ਦੇ ਕੱਪੜਿਆਂ ਵਾਲੇ ਪਾਸੇ ਉਹ ਸੈੱਟ ਪਿਆ ਹੁੰਦਾ। ਹੁਣ ਉਹ ਸੀਮਾ ਤੇ ਇਲਜ਼ਾਮ ਲਾਉਂਦੀ ਆ ਉਹਦੀ ਭਰਜਾਈ ਕਿ ਇਹਨੇ ਮੇਰਾ ਸੈੱਟ ਚੋਰੀ ਕਰਕੇ ਆਪਦੀ ਅਲਮਾਰੀ ਦੇ ਵਿੱਚ ਰੱਖ ਲਿਆ, ਤੇ ਸੀਮਾ ਦੀ ਸੱਸ ਵੀ ਆਖਦੀ ਆ ਕਿ ਹਾਂ, ਇਹਨੇ ਚੋਰੀ ਕੀਤਾ। ਥਾਣੇਦਾਰ ਆਖਦਾ ਕਿ ਨਹੀਂ, ਇਹ ਇਸ ਤਰ੍ਹਾਂ ਕਰ ਨਹੀਂ ਸਕਦੀ। ਹੁਣ ਉਹਦੀ ਮਾਂ ਤੇ ਭਰਜਾਈ ਆਖਦੀਆਂ ਕਿ ਇੱਕ ਚਾਬੀ ਤੇਰੇ ਕੋਲ ਆ, ਇੱਕ ਚਾਬੀ ਇਹਦੇ ਕੋਲ ਆ, ਅਸੀਂ ਤਾਂ ਤੁਹਾਡੀ ਅਲਮਾਰੀ ਖੋਲ ਨਹੀਂ ਸਕਦੀਆਂ ਵੀ ਖੋਲ ਕੇ ਸੈੱਟ ਰੱਖਤਾ, ਵੀ ਨਾਲ ਤਾਂ ਇਹ ਚੋਰੀ ਕਰਦੀ ਆ, ਉਲਟਾ ਤੂੰ ਕਹਿੰਦਾ ਵੀ ਇਹ ਇਸ ਤਰ੍ਹਾਂ ਕਰ ਨਹੀਂ ਸਕਦੀ। ਸੀਮਾ ਵੀ ਬਹੁਤ ਆਖਦੀ ਆ ਕਿ ਮੈਂ ਇਸ ਤਰ੍ਹਾਂ ਨਹੀਂ ਕੀਤਾ। ਸੀਮਾ ਰੋਂਦੀ ਆ ਵਿਚਾਰੀ। ਥਾਣੇਦਾਰ ਆਖਦਾ ਕੋਈ ਨਹੀਂ ਵਿਚਾਰ, ਜੇ ਤੂੰ ਚੋਰੀ ਨਹੀਂ ਕੀਤੀ ਫਿਰ ਤੂੰ ਰੋ ਨਾ। ਚਲੋ ਹੌਲੀ ਹੌਲੀ ਗੱਲ ਵੀ ਭੁੱਲੀ ਜਾਂਦੀ ਆ, ਪਰ ਉਹ ਸੈੱਟ ਨਹੀਂ ਲੱਭਦਾ ਗਾ। ਹੁਣ ਸਭ ਤੋਂ ਵੀ ਸਿਰ ਤੋਂ ਪਾਣੀ ਉਦੋਂ ਲੰਘ ਗਿਆ ਜਦੋਂ ਥਾਣੇਦਾਰ ਦੀ ਅਲਮਾਰੀ ਦੇ ਵਿੱਚੋਂ ਥਾਣੇਦਾਰ ਦਾ ਹੀ ਬਟੂਆ ਗਾਇਬ ਹੋ ਗਿਆ, ਜਿਹਦੇ ਵਿੱਚ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਈਆ ਵੀ ਹੁੰਦਾ। ਉਹਨੇ ਉਹ ਪੈਸੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਣ ਜਾਣੇ ਹੁੰਦੇ ਆ। ਜਦੋਂ ਉਹ ਬਟੂਆ ਚੱਕਣ ਲੱਗਦਾ ਤੇ ਉੱਥੇ ਉਹ ਬਟੂਆ ਹੀ ਨਹੀਂ ਹੁੰਦਾ। ਉਹ ਫਿਰ ਸੀਮਾ ਨੂੰ ਚੀਕਦਾ ਚਿੱਲਾਉਂਦਾ ਵੀ ਸੀਮਾ ਆਖਦੀ ਮੈਂ ਨਹੀਂ ਲਏ। ਉਹ ਕਹਿੰਦਾ ਵੀ ਮੈਂ ਬਹੁਤ ਵਾਰੀ ਹੋ ਗਿਆ ਹਨਾ ਵੀ ਤੇਰੀਆਂ ਗੱਲਾਂ ਮਾਫ ਕਰ ਦਿੰਨਾ, ਪਰ ਆ ਤਾਂ ਹੱਦ ਹੀ ਹੋ ਗਈ ਵੀ ਹੁਣ ਆਪਣੀ ਅਲਮਾਰੀ ਚੋਂ ਆਪਣਾ ਹੀ ਬਟੂਆ ਗਾਇਬ ਹੋ ਗਿਆ ਤੇ ਤੂੰ ਆਖਦੀ ਆ ਵੀ ਮੈਂ ਲਿਆ ਹੀ ਨਹੀਂ, ਵੀ ਹੋਰ ਤੀਜਾ ਬੰਦਾ ਕੌਣ ਲੈ ਗਿਆ। ਇਸ ਤੇ ਹੁਣ ਥਾਣੇਦਾਰ ਤੇ ਸੀਮਾ ਦੀ ਬਹੁਤ ਜ਼ੋਰ ਦੀ ਲੜਾਈ ਹੁੰਦੀ ਆ ਤੇ ਗੁੱਸੇ ਦੇ ਵਿੱਚ ਥਾਣੇਦਾਰ ਕਹਿ ਦਿੰਦਾ ਕਿ ਮੇਰੇ ਘਰ ਤੋਂ ਚਲੀ ਜਾ, ਵੀ ਤੂੰ ਮੇਰੀ ਇੱਕ ਵੀ ਚੀਜ਼ ਸੰਭਾਲ ਕੇ ਨਹੀਂ ਰੱਖ ਸਕਦੀ ਗੀ, ਵੀ ਲੋਕ ਲਾ ਕੇ ਅਲਮਾਰੀ ਰੱਖਦੀ ਆ, ਫਿਰ ਤੂੰ ਚੀਜ਼ਾਂ ਦੱਸ ਕਿੱਥੇ ਸਿੱਟ ਦਿੰਨੀ ਆ? ਉਹਦੇ ਤੂੰ ਮੇਰੇ ਕਾਗਜ਼ ਵੀ ਬਾਹਰੋਂ ਰੂੜੀ ਤੇ ਚੱਕ ਹੀ ਲਈ, ਤੂੰ ਬਾਹਰ ਸਿੱਟ ਆਈ। ਸੀਮਾ ਕੱਪੜੇ ਪੈਕ ਕਰਦੀ ਆ ਤੇ ਚਲੀ ਜਾਂਦੀ ਆ। ਘਰ ਦੇ ਵਿੱਚ ਹੁਣ ਥਾਣੇਦਾਰ ਰਹਿ ਜਾਂਦਾ, ਉਹਦਾ ਭਰਾ ਭਰਜਾਈ ਹੁੰਦੇ ਆ ਤੇ ਉਹਦੇ ਮਾਂ-ਬਾਪ ਹੁੰਦੇ ਆ।
ਥਾਣੇਦਾਰ ਤੇ ਵੀ ਇੱਕ ਮਹੀਨੇ ਬਾਅਦ ਕੋਈ ਥਾਣੇ ਦੇ ਵਿੱਚ ਐਸਾ ਇਲਜ਼ਾਮ ਲੱਗ ਜਾਂਦਾ ਕਿ ਉਹਨੂੰ ਨੌਕਰੀ ਤੋਂ ਕੱਢਿਆ ਜਾਂਦਾ। ਥਾਣੇਦਾਰ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਤੇ ਥਾਣੇਦਾਰ ਘਰੇ ਆ ਜਾਂਦਾ। ਜਦੋਂ ਥਾਣੇਦਾਰ ਘਰੇ ਆ ਜਾਂਦਾ ਤਾਂ ਉਹਦੀ ਭਰਜਾਈ ਤੇ ਭਰਾ ਚਿੜ-ਚਿੜ ਕਰਨ ਲੱਗ ਜਾਂਦੇ ਆ, ਕਿਉਂਕਿ ਪਹਿਲਾਂ ਉਹ ਪੈਸੇ ਲਿਆਉਂਦਾ ਸੀ, ਸਾਂਝੇ ਘਰੇ ਪੈਸੇ ਵਰਤੇ ਜਾਂਦੇ ਸੀ। ਹੁਣ ਉਹਦੀ ਤਨਖਾਹ ਉਹਨੂੰ ਹਟ ਗਈ ਸੀ। ਹੁਣ ਭਰਾ ਸੀ, ਉਹ ਕੋਈ ਛੋਟੀ ਮੋਟੀ ਨੌਕਰੀ ਕਰਦਾ ਸੀ, ਥੋੜੀ ਬਹੁਤੀ ਤਨਖਾਹ ਸੀ। ਉਹਨੂੰ ਐ ਸੀ ਵੀ ਮੇਰਾ ਆਪਦਾ ਗੁਜ਼ਾਰਾ ਮਸਾਂ ਚੱਲਦਾ। ਅੱਗੇ ਥਾਣੇਦਾਰ ਦੀ ਤਨਖਾਹ ਤੇ ਉਹ ਸਾਰੇ ਵਧੀਆ ਮੌਜਾਂ ਕਰਦੇ ਸੀ। ਜਦੋਂ ਘਰੇ ਲੜਾਈ ਕਲੇਸ਼ ਰਹਿਣ ਲੱਗਦੀ ਆ ਤੇ ਭਰਜਾਈ ਤੇ ਭਰਾ ਦੋਨੋਂ ਅੱਡ ਹੋ ਜਾਂਦੇ ਆ। ਜਿਹੜੀ ਮਾਂ ਪਿਓ ਹੁੰਦੇ ਆ, ਉਹ ਥਾਣੇਦਾਰ ਦੇ ਨਾਲ ਰਹਿੰਦੇ ਆ ਵੀ ਚੱਲ ਅਸੀਂ ਇਹਦੀ ਰੋਟੀ ਪਕਾਈ ਜਾਵਾਂਗੇ, ਇਹ ਇਕੱਲਾ ਵੀ ਰੋਟੀ ਪਾਣੀ ਕਿਵੇਂ ਖਾਵੇਗਾ। ਇੱਕ ਦਿਨ ਮਾਂ ਨੂੰ ਪਤਾ ਲੱਗਦਾ ਵੀ ਮਾਂ ਨੂੰ ਬਹੁਤ ਜ਼ਿਆਦਾ ਸ਼ੂਗਰ ਹੋ ਜਾਂਦਾ ਤੇ ਉਹਨੂੰ ਦਵਾਈ ਦਵਾਉਣ ਜਾਂਦੇ ਆ ਤੇ ਉਹਦੀ ਦਵਾਈ ਬਹੁਤ ਮਹਿੰਗੀ ਆਉਂਦੀ ਆ। ਹੁਣ ਥਾਣੇਦਾਰ ਦੇ ਕੋਲੇ ਇੰਨੇ ਪੈਸੇ ਨਹੀਂ ਹੁੰਦੇਗੇ, ਕਿਉਂਕਿ ਪਹਿਲਾਂ ਜਿਹੜੀ ਤਨਖਾਹ ਆਉਂਦੀ ਹੁੰਦੀ ਸੀਗੀ ਉਹ ਘਰੇ ਵਰਤ ਲੈਂਦਾ ਸੀਗਾ। ਹੁਣ ਉਹਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ, ਉਹ ਆਪਦੇ ਭਰਾ ਤੋਂ ਕੁਛ ਪੈਸੇ ਮੰਗਦਾ ਵੀ ਮਾਂ ਦੀ ਦਵਾਈ ਲਿਆਉਣੀ ਆ। ਉਹ ਆਖਦਾ ਵੀ ਜਦੋਂ ਤੂੰ ਮਾਂ ਨੂੰ ਸਾਂਭ ਹੀ ਨਹੀਂ ਸਕਦਾ, ਦਵਾਈ ਨਹੀਂ ਦਵਾ ਸਕਦਾ, ਫਿਰ ਮਾਂ ਨੂੰ ਆਪਦੇ ਨਾਲ ਰੱਖੀ ਕਿਹੜੀ ਗੱਲੋਂ ਬੈਠਾ, ਫਿਰ ਮਾਂ ਨੂੰ ਸਾਡੇ ਕੋਲ ਕਰ ਦੇ। ਮਾਂ ਵੀ ਕਹਿੰਦੀ ਆ ਵੀ ਚੱਲ ਪੁੱਤ ਤੂੰ ਮੈਨੂੰ ਉਧਰ ਛੱਡ ਆ ਵੀ ਉਹ ਮੈਨੂੰ ਨਾਲੇ ਦਵਾਈ ਬੂਟੀ ਦਵਾ ਲਿਆ ਕਰੂਗਾ ਤੇ ਨਾਲੇ ਹੁਣ ਮੈਥੋਂ ਰੋਟੀ ਪਾਣੀ ਨਹੀਂ ਪੱਕਦੀ ਵੀ ਔਖਾ ਹੋ ਜਾਂਦਾ। ਮਾਂ ਵੀ ਉਧਰ ਭਰਾ ਦੇ ਵੱਲ ਚਲੀ ਜਾਂਦੀ ਆ ਤੇ ਥਾਣੇਦਾਰ ਇਕੱਲਾ ਰਹਿ ਜਾਂਦਾ। ਆਪਦੀ ਰੋਟੀ ਵੀ ਉਹ ਆਪ ਬਣਾਉਂਦਾ ਕਰਾਉਂਦਾ, ਕਿਉਂਕਿ ਉਹਦੀ ਭਰਜਾਈ ਕਹਿੰਦੀ ਆ ਵੀ ਮੈਂ ਇਹਦੀ ਰੋਟੀ ਕਿਉਂ ਬਣਾਵਾਂ, ਮੈਂ ਇਹਦੀ ਨੌਕਰ ਥੋੜੀ ਲੱਗੀ ਆ। ਹੁਣ ਥਾਣੇਦਾਰ ਪਿਆ ਸੋਚਦਾ ਵੀ ਜਦੋਂ ਮੇਰੀ ਤਨਖਾਹ ਆਉਂਦੀ ਹੁੰਦੀ ਸੀ ਸਾਰੇ ਮੈਨੂੰ ਕਿਵੇਂ ਹਨਾ, ਭਰਜਾਈ ਵੀ ਵਧੀਆ ਦਿਓਰ ਦਿਓਰ ਵਧੀਆ ਬੁਲਾਉਂਦੀ ਹੁੰਦੀ ਸੀ ਤੇ ਭਰਾ ਵੀ ਵੀ ਵਧੀਆ ਬੁਲਾਉਂਦਾ ਹੁੰਦਾ ਸੀਗਾ, ਤੇ ਜਦੋਂ ਤਨਖਾਹ ਆਉਣੋਂ ਹਟ ਗਈ ਤੇ ਵੀ ਸਾਰੇ ਰੰਗ ਵਟਾ ਗਏ ਆ। ਅੰਤ ਨੂੰ ਤਾਂ ਵੀ ਮਾਂ ਵੀ ਉੱਧਰ ਚਲੀ ਗਈ ਆ ਵੀ ਇਹਦੇ ਕੋਲੇ ਪੈਸੇ ਹੈ ਨੀ ਗੇ, ਮੇਰੇ ਇਲਾਜ ਨਹੀਂ ਕਰਾ ਸਕਦਾ ਗਾ। ਥਾਣੇਦਾਰ ਇਕੱਲਾ ਪਿਆ ਤੇ ਨਾਲ ਕੰਧ ਸਾਂਝੀ ਹੁੰਦੀ ਆ ਭਰਜਾਈ ਦੇ ਘਰ ਦੇ ਨਾਲ, ਤੇ ਭਰਜਾਈ ਇੱਕ ਦਿਨ ਫੋਨ ਤੇ ਗੱਲ ਕਰ ਰਹੀ ਆ ਆਪਦੀ ਭੈਣ ਦੇ ਨਾਲ। ਉਹ ਆਪਦੀ ਭੈਣ ਨੂੰ ਕਹਿੰਦੀ ਆ ਵੀ ਤੂੰ ਤਾਂ ਮਿੰਟ ਹੀ ਮਾਰਿਆ ਸ਼ਗਨ ਪਵਾਉਣ ਲੱਗੀ ਨੇ, ਮੈਂ ਤਾਂ ਤੇਰੀ ਖਾਤਰ ਆਪਦੀ ਵੀ ਦਰਾਣੀ ਵੀ ਘਰੋਂ ਕੱਢੀ ਸੀਗੀ। ਮੈਂ ਸੋਚਿਆ ਸੀਗਾ ਵੀ ਥਾਣੇਦਾਰ ਦੀ ਤਨਖਾਹ ਚੰਗੀ ਆ, ਵਧੀਆ ਸਾਂਝੇ ਘਰੇ ਦਿੰਦਾ, ਤੇ ਜਦੋਂ ਦਰਾਣੀ ਆ ਗਈ ਮੈਨੂੰ ਐ ਲੱਗਿਆ ਵੀ ਇਹ ਪੈਸਾ ਧੇਲਾ ਉਹਨੂੰ ਫੜਾਉਣ ਲੱਗ ਗਿਆ, ਤੇ ਮੈਨੂੰ ਐ ਸੀ ਵੀ ਦਰਾਣੀ ਨੂੰ ਘਰੋਂ ਕੱਢ ਕੇ ਮੈਂ ਤੇਰਾ ਰਿਸ਼ਤਾ ਥਾਣੇਦਾਰ ਨਾਲ ਕਰਾ ਲਾਂਗੀ, ਆਪਾਂ ਦੋਵੇਂ ਭੈਣਾਂ ਮੌਜ ਕਰਾਂਗੀਆਂ ਤੇ ਵੀ ਵਧੀਆ ਵੀ ਤਨਖਾਹ ਸੀ ਚੰਗੀ ਸੀ ਵੀ ਸਾਂਝੇ ਘਰੇ ਆਪਾਂ ਵੀ, ਨਹੀਂ ਤਾਂ ਐ ਸੀ ਮੈਨੂੰ ਵੀ ਅੱਡ ਉਹਦੇ ਦਰਾਣੀ ਦੇ ਹੱਥ 'ਚ ਪੈਸੇ ਜਾਣ ਲੱਗ ਜਾਣਗੇ ਆਣਗੇ। ਵੀ ਮੈਂ ਤਾਂ ਤੀਜੀ ਚਾਬੀ ਵੀ ਬਣਾਈ, ਮੈਂ ਤਾਂ ਉਹਦੇ ਬਟੂਏ ਵੀ ਚੋਰੀ ਕੀਤੇ, ਕਾਗਜ਼ ਵੀ ਚੋਰੀ ਕੀਤੇ, ਪਤਾ ਨਹੀਂ ਮੈਂ ਕੀ ਕੁਝ ਕੀਤਾ ਆਪਣੀ ਦਰਾਣੀ ਨੂੰ ਘਰੋਂ ਕਢਾਉਣ ਦੀ ਖਾਤਰ, ਤੇ ਤੂੰ ਮਿੰਟ ਹੀ ਮਾਰਿਆ ਸ਼ਗਨ ਪਵਾ ਲਿਆ, ਤੂੰ ਕੁਝ ਦੱਸਿਆ ਹੀ ਨਹੀਂ। ਉਹ ਆਪਦੀ ਭੈਣ ਨੂੰ ਲੜ ਰਹੀ ਹੁੰਦੀ ਆ ਤੇ ਇਹ ਸਾਰੀਆਂ ਗੱਲਾਂ ਥਾਣੇਦਾਰ ਸੁਣ ਲੈਂਦਾ, ਤੇ ਜਦੋਂ ਇਹ ਸੁਣਦਾ ਨਾ ਤਾਂ ਮੱਥੇ 'ਚ ਹੱਥ ਮਾਰਦਾ। ਉਹ ਮੱਥੇ 'ਚ ਹੱਥ ਮਾਰਦਾ, ਉਹ ਵੀ ਮੈਥੋਂ ਕਿੱਡੀ ਗਲਤੀ ਹੋ ਗਈ, ਮੈਂ ਆਪਦੀ ਘਰ ਵਾਲੀ ਘਰੋਂ ਕੱਢਤੀ ਵੀ ਉਹਦਾ ਤਾਂ ਕੋਈ ਕਸੂਰ ਹੀ ਨਹੀਂ ਸੀ। ਉਸੇ ਵਕਤ ਉਹ ਖੜਾ ਆਪਣਾ ਪਤਾ ਨਹੀਂ ਕਦੋਂ ਦਾ ਬੰਦ ਖੜਾ ਮੋਟਰਸਾਈਕਲ ਚੱਕਦਾ, ਬੁਲਟ ਮੋਟਰਸਾਈਕਲ ਤੇ ਆਪਦੇ ਸਹੁਰੀ ਪਹੁੰਚ ਜਾਂਦਾ। ਸੱਸ ਸਹੁਰੇ ਨੂੰ ਜਾ ਕੇ ਕਹਿੰਦਾ ਵੀ ਸੀਮਾ ਕਿੱਥੇ ਆ?
ਉਹ ਕਹਿੰਦੇ ਵੀ ਉਹ ਤਾਂ ਬੱਕਰੀਆਂ ਲੈ ਕੇ ਗਈ ਆ। ਇਹ ਉਦੋਂ ਤੱਕ ਸੀਮਾ ਨੂੰ ਪੇਕੀ ਗਈ ਨੂੰ ਘੱਟੋ ਘੱਟ ਇੱਕ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਹੁੰਦਾ। ਉਹ ਵੀ ਸੋਚਦੇ ਆ ਵੀ ਇੱਕ ਸਾਲ ਬਾਅਦ ਅਚਾਨਕ ਵੀ ਇਹ ਕਿਵੇਂ ਆ ਗਿਆ। ਉਹ ਉੱਥੇ ਹੀ ਜਾਂਦਾ ਜਿੱਥੇ ਬੱਕਰੀਆਂ ਚਾਰਦੀ ਆ, ਜਾ ਕੇ ਉਹਦਾ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਵੀ ਮੈਨੂੰ ਮਾਫ ਕਰ ਦੇ। ਉਹ ਕਹਿੰਦੀ ਵੀ ਤੁਸੀਂ ਮਾਫੀ ਕਿਹੜੀ ਗੱਲੋਂ ਮੰਗਦੇ ਆ, ਤੁਸੀਂ ਕੋਈ ਗੁਨਾਹ ਹੀ ਨਹੀਂ ਕੀਤਾ, ਵੀ ਤੁਸੀਂ ਤਾਂ ਉਹੀ ਕੀਤਾ ਜੋ ਤੁਹਾਨੂੰ ਦਿਖਾਇਆ ਗਿਆ ਤੁਹਾਡੇ ਘਰਦਿਆਂ ਨੇ। ਜਦੋਂ ਮੈਂ ਤੁਹਾਨੂੰ ਕਹਿੰਦੀ ਰਹੀ ਵੀ ਮੈਂ ਚੋਰੀ ਨਹੀਂ ਕੀਤੀ, ਮੈਂ ਚੋਰੀ ਨਹੀਂ ਕੀਤੀ, ਪਰ ਵੀ ਤੁਸੀਂ ਵੀ ਉਹਨਾਂ ਦੇ ਗੱਲ ਦਾ ਵੀ ਸੱਚ ਮੰਨਿਆ। ਪਰ ਉਹ ਕਹਿੰਦੀ ਤੁਹਾਡਾ ਵੀ ਕੋਈ ਕਸੂਰ ਨਹੀਂ, ਵੀ ਤੁਹਾਨੂੰ ਉਹੀ ਦਿਖਾਇਆ ਗਿਆ। ਉਹ ਕਹਿੰਦਾ ਹਾਂ, ਮੈਨੂੰ ਹੁਣ ਸਭ ਪਤਾ ਲੱਗ ਗਿਆ ਵੀ ਚੋਰ ਕੌਣ ਸੀ। ਅਸਲ ਦੇ ਵਿੱਚ ਚੋਰ ਮੇਰੀ ਭਰਜਾਈ ਸੀ। ਉਹਨੇ ਤੀਜੀ ਚੋ ਚਾਬੀ ਬਣਾ ਕੇ ਮੇਰੀ ਅਲਮਾਰੀ ਦੇ ਵਿੱਚੋਂ ਸਮਾਨ ਚੋਰੀ ਕਰਦੀ ਸੀ। ਗਹਿਣੇ ਵੀ ਉਹਨੇ ਜਾਣ ਕੇ ਆਪਦੇ ਆਪ ਹੀ ਕਿਹਾ ਸੀਗੇ ਵੀ ਚੋਰੀ ਹੋ ਗਏ, ਕਿਉਂਕਿ ਉਹ ਤੈਨੂੰ ਘਰੋਂ ਕੱਢ ਕੇ ਤੇ ਆਪਦੀ ਭੈਣ ਨੂੰ ਲਿਆਉਣਾ ਚਾਹੁੰਦੀ ਸੀ। ਪਰ ਕਹਿੰਦਾ ਜਦੋਂ ਦੀ ਮੇਰੀ ਨੌਕਰੀ ਛੁੱਟ ਗਈ ਤੇ ਪੈਸੇ ਆਉਣੋਂ ਹਟ ਗਏ, ਭਰਾ ਨੇ ਵੀ ਆਪਦੇ ਰੰਗ ਵਿਖਾ ਤੇ ਮਾਂ ਵੀ ਅੰਤ ਨੂੰ ਉੱਧਰ ਚਲੀ ਗਈ। ਇਸ ਵਕਤ ਮੈਂ ਇਕੱਲਾ ਆਪ ਤਵੇ ਤੇ ਹੱਥ ਸਾੜਦਾ ਤੇ ਇਕੱਲਾ ਘਰੇ ਰਹਿਣਾ। ਚੱਲ ਕਹਿੰਦਾ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਲੈਣ ਆਇਆ। ਜਿਹੜੀ ਸੀਮਾ ਹੁੰਦੀ ਆ ਵੀ ਉਹ ਆਪਦੇ ਘਰ ਵਾਲੇ ਨੂੰ ਬਹੁਤ ਪਿਆਰ ਕਰਦੀ ਹੁੰਦੀ ਆ, ਤੇ ਉਹ ਜਦੋਂ ਪਤਾ ਲੱਗਦਾ ਵੀ ਇਕੱਲਾ ਰੋਟੀ ਪਕਾਉਂਦਾ, ਆਪ ਤਵੇ ਤੇ ਹੱਥ ਸਾੜਦਾ, ਤੇ ਉਹ ਆਖਦੀ ਆ ਵੀ ਹਾਂ, ਮੈਂ ਤੇਰੇ ਨਾਲ ਚੱਲਦੀ ਆ। ਸੀਮਾ ਘਰੇ ਜਾਂਦੀ ਆ, ਆਪਦੇ ਜਿਹੜੇ ਦੋ ਚਾਰ ਸੂਟ ਹੁੰਦੇ ਆ ਉਹ ਪਾਉਂਦੀ ਆ ਵਿਚਾਰੀ ਲਿਫਾਫੇ ਦੇ ਵਿੱਚ, ਤੇ ਆਪਦੇ ਮਾਂ-ਬਾਪ ਨੂੰ ਕਹਿੰਦੀ ਆ ਵੀ ਮੈਂ ਤਾਂ ਇਹਦੇ ਨਾਲ ਜਾਣਾ, ਵੀ ਮੈਨੂੰ ਲੈਣ ਆਇਆ। ਮਾਂ-ਬਾਪ ਵੀ ਕਹਿੰਦੇ ਆ ਵੀ ਚਲੀ ਜਾ ਭਾਈ, ਕਿਉਂਕਿ ਪਹਿਲਾਂ ਜਦੋਂ ਉਹ ਆਈ ਹੁੰਦੀ ਆ, ਉਹ ਮਾਂ-ਬਾਪ ਵੀ ਵਿਚਾਰੇ ਕੀ ਕਰ ਸਕਦੇ ਹੁੰਦੇ ਆ, ਗਰੀਬ ਹੁੰਦੇ ਆ। ਉਹਨਾਂ ਤਾਂ ਥਾਣੇਦਾਰ ਨੂੰ ਜਾ ਕੇ ਕਹਿ ਸਕਦੇ ਹੁੰਦੇ ਆ ਵੀ ਤੂੰ ਸਾਡੀ ਕੁੜੀ ਕਿਉਂ ਘਰੋਂ ਕੱਢੀ। ਉਹ ਬਸ ਚੁੱਪ ਕਰਕੇ ਬਹਿ ਜਾਂਦੇ ਆ ਵੀ ਪੁੱਤ ਕੋਈ ਨਾ, ਤੂੰ ਇੱਥੇ ਰੋਟੀ ਪਾਣੀ ਖਾਈ ਚੱਲ, ਵੀ ਕਦੇ ਤਾਂ ਥਾਣੇਦਾਰ ਆਊਗਾ ਹੀ ਤੈਨੂੰ ਲੈਣ। ਤੇ ਉਹ ਖੁਸ਼ ਹੁੰਦੇ ਆ ਵੀ ਸਾਡੀ ਧੀ ਨੂੰ ਚੱਲ ਲੈਣ ਆ ਗਿਆ, ਸਾਡੀ ਧੀ ਦਾ ਘਰ ਵੀ ਦੁਬਾਰਾ ਵਸ ਜੂਗਾ। ਤੇ ਉਹਦੇ ਨਾਲ ਤੋਰ ਦਿੰਦੇ ਆ ਥਾਣੇਦਾਰ ਦੇ। ਜਦੋਂ ਉਹ ਥਾਣੇਦਾਰ ਦੇ ਨਾਲ ਤੋਰ ਦਿੰਦੇ ਆ ਤੇ ਘਰੇ ਆ ਜਾਂਦਾ, ਤੇ ਉਹ ਪੁੱਛਦੀ ਆ ਵੀ ਤੁਹਾਨੂੰ ਐਂ ਕਰਕੇ ਵੀ ਨੌਕਰੀ ਤੋਂ ਕਾਹ ਤੋਂ ਕੱਢਿਆ? ਉਹ ਆਖਦਾ ਵੀ ਮੇਰੇ ਤੋਂ ਇੱਕ ਵੀ ਵੱਡਾ ਅਫਸਰ ਆ ਤੇ ਉਹ ਮੇਰੇ ਤੇ ਲੱਗਦਾ ਸੀਗਾ ਵੀ ਕਾਫੀ ਟਾਈਮ ਦਾ, ਤੇ ਉਹਨੇ ਮੈਨੂੰ ਵੀ ਐਂ ਸਾਜ਼ਿਸ਼ ਕਰਕੇ ਕਢਾਇਆ, ਵੀ ਮੇਰੀ ਕੋਈ ਗਲਤੀ ਨਹੀਂ ਸੀਗੀ। ਉਹ ਆਖਦੀ ਆ ਅੱਛਾ। ਉਹ ਕਹਿੰਦੀ ਵੀ ਮੈਂ ਉਸ ਅਫਸਰ ਦੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਉਹ ਕਹਿੰਦਾ ਤੂੰ ਕੀ ਗੱਲ ਕਰੇਂਗੀ, ਵੀ ਮੈਂ ਜਦੋਂ ਉਹਨੂੰ ਬਹੁਤ ਕਿਹਾ ਉਹਨੇ ਮੇਰੀ ਨਹੀਂ ਸੁਣੀਗੀ, ਤੂੰ ਕੀ ਗੱਲ ਕਰੇਂਗੀ? ਉਹ ਕਹਿੰਦੀ ਨਹੀਂ, ਤੂੰ ਮੈਨੂੰ ਇੱਕ ਵਾਰੀ ਲੈ ਕੇ ਤਾਂ ਚੱਲ, ਵੀ ਮੈਂ ਉਹਦੇ ਨਾਲ ਗੱਲ ਕਰਨੀ ਚਾਹੁੰਦੀ ਹਾਂ। ਉਹ ਉਹਨੂੰ ਵੀ ਸੀਮਾ ਨੂੰ ਨਾਲ ਲੈ ਜਾਂਦਾ ਤੇ ਉਸ ਅਫਸਰ ਕੋਲੇ ਜਾਂਦਾ ਵੀ ਜਿਹਨੇ ਉਹਨੂੰ ਵੀ ਕਢਾਇਆ ਹੁੰਦਾ। ਜਦੋਂ ਉਹ ਜਾਂਦਾ ਤੇ ਜਦੋਂ ਅਫਸਰ ਦੇ ਸਾਹਮਣੇ ਜਾਂਦੀ ਆ ਨਾ, ਤਾਂ ਉਹ ਅਫਸਰ ਉਹਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਤੇ ਉਹ ਉੱਠ ਕੇ ਕੁਰਸੀ ਤੋਂ ਖੜਾ ਹੋ ਜਾਂਦਾ ਤੇ ਉਹ ਸੀਮਾ ਨੂੰ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਉਂਦਾ। ਹੁਣ ਸੀਮਾ ਦੇ ਘਰ ਵਾਲਾ ਜਿਹੜਾ ਥਾਣੇਦਾਰ ਹੁੰਦਾ, ਉਹ ਦੇਖ ਕੇ ਹੈਰਾਨ ਹੁੰਦਾ ਵੀ ਇਹਨੇ ਤਾਂ ਮੈਨੂੰ ਨੌਕਰੀ ਤੋਂ ਕਢਾਇਆ ਸੀ ਤੇ ਐ ਮੇਰੇ ਘਰ ਵਾਲੇ ਨੂੰ ਵੇਖ ਕੇ ਉਹ ਕੁਰਸੀ ਤੋਂ ਉੱਠ ਕੇ ਖੜਾ ਹੋ ਗਿਆ ਤੇ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਰਿਹਾ ਹੁੰਦਾ। ਤੇ ਸੀਮਾ ਵੀ ਸਤਿ ਸ੍ਰੀ ਅਕਾਲ ਬੁਲਾਉਂਦੀ ਆ ਤੇ ਪੁੱਛਦੀ ਆ ਵੀ ਭਾਜੀ ਹੁਣ ਕਿਵੇਂ, ਵੀ ਤੁਸੀਂ ਠੀਕ ਹੋ ਤੇ ਤੁਹਾਡਾ ਬੇਟਾ ਠੀਕ ਆ? ਤੇ ਉਹਦੇ ਸੀਮਾ ਦੇ ਘਰ ਵਾਲਾ ਬੜਾ ਹੈਰਾਨ ਹੁੰਦਾ ਵੀ ਇਹ ਇਹਨੂੰ ਕਿਵੇਂ ਜਾਣਦੀ ਆ। ਤੇ ਫਿਰ ਉਹ ਉਹਨੂੰ ਸੀਮਾ ਨੂੰ ਕਹਿੰਦਾ ਵੀ ਤੁਸੀਂ ਬੈਠੋ ਕੁਰਸੀ ਤੇ, ਉਹਦੇ ਘਰ ਵਾਲੇ ਨੂੰ ਕਹਿੰਦਾ ਵੀ ਤੁਸੀਂ ਬੈਠੋ। ਫਿਰ ਸੀਮਾ ਉੱਥੇ ਸਾਰੀ ਗੱਲ ਆਪਦੇ ਘਰ ਵਾਲੇ ਨੂੰ ਦੱਸਦੀ ਆ, ਕਹਿੰਦੀ ਦਰਅਸਲ ਨਾ ਜਦੋਂ ਤੁਸੀਂ ਮੈਨੂੰ ਘਰੋਂ ਕੱਢਤਾ ਸੀ ਤੇ ਮੈਂ ਪੇਕੇ ਚਲੀ ਗਈ ਸੀ, ਤੇ ਜਦੋਂ ਬੱਕਰੀਆਂ ਚਾਰਦੀ ਹੁੰਦੀ ਸੀ ਤੇ ਇੱਕ ਦਿਨ ਵੀ ਵੀ ਰੋਡ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਨਾਲ ਇਹਨਾਂ ਦਾ ਬੇਟਾ ਸੀ। ਉੱਥੋਂ ਕਾਫੀ ਲੋਕ ਲੰਘ ਰਹੇ ਸੀ, ਕਿਸੇ ਨੇ ਇਹਨਾਂ ਨੂੰ ਚੱਕਿਆ ਨਹੀਂ, ਕਿਸੇ ਨੇ ਪਾਣੀ ਧਾਣੀ ਨਹੀਂ ਪਿਲਾਇਆ। ਤੇ ਮੈਂ ਭੱਜ ਕੇ ਗਈ, ਨਾਲੇ ਮੈਂ ਇਹਨਾਂ ਨੂੰ ਚੱਕਿਆ, ਨਾਲੇ ਇਹਨਾਂ ਦੇ ਬੇਟੇ ਨੂੰ ਚੱਕਿਆ, ਤੇ ਮੇਰੇ ਕੋਲੇ ਵੀ ਪਾਣੀ ਦੀ ਇੱਕ ਕੈਣੀ ਸੀ ਜਿਹਦੇ ਵਿੱਚੋਂ ਮੈਂ ਇਹਨਾਂ ਦੇ ਇਹਨਾਂ ਨੂੰ ਤੇ ਇਹਨਾਂ ਦੇ ਬੇਟੇ ਨੂੰ ਪਾਣੀ ਪਿਲਾਇਆ। ਫਿਰ ਉੱਥੇ ਇੱਕ ਆਟੋ ਰਸ਼ਕਾ ਕਰਾ ਕੇ ਵੀ ਮੈਂ ਇਹਨਾਂ ਨੂੰ ਹਸਪਤਾਲ ਲੈ ਕੇ ਗਈ। ਹਸਪਤਾਲ ਦੇ ਵਿੱਚ ਕਹਿੰਦੇ ਵੀ ਇਹਨਾਂ ਦੇ ਬੇਟੇ ਦਾ ਬਲੱਡ ਕਾਫੀ ਵਹਿ ਗਿਆ ਸੀਗਾ, ਡਾਕਟਰ ਕਹਿੰਦੇ ਖੂਨ ਦੀ ਜ਼ਰੂਰਤ ਹੈ, ਇੰਨੀ ਜਲਦੀ ਕਿਤੋਂ ਖੂਨ ਨਹੀਂ ਮਿਲਦਾ ਸੀ। ਜਦੋਂ ਮੈਂ ਆਪਦਾ ਖੂਨ ਚੈੱਕ ਕਰਾਇਆ ਤੇ ਇਹਨਾਂ ਦੇ ਬੇਟੇ ਦੇ ਨਾਲ ਵੀ ਮੇਰਾ ਖੂਨ ਮੈਚ ਹੋ ਗਿਆ। ਮੈਂ ਤੁਰੰਤ ਆਪਦਾ ਖੂਨ ਕਢਾਤਾ ਤੇ ਇਹਨਾਂ ਦੇ ਬੇਟੇ ਦੀ ਜਾਨ ਬਚ ਗਈ। ਉਸ ਤੋਂ ਬਾਅਦ ਵੀ ਮੈਂ ਇਹਨਾਂ ਦੇ ਘਰੇ ਇਹਨਾਂ ਦੇ ਬੇਟੇ ਦਾ ਪਤਾ ਲੈਣ ਗਈ ਤੇ ਇਹਨਾਂ ਨੇ ਦੱਸਿਆ ਕਿ ਡਾਕਟਰ ਨੇ ਕਿਹਾ ਵੀ ਬੱਕਰੀ ਦਾ ਦੁੱਧ ਦੇਣਾ ਇਹਨਾਂ ਦੇ ਬੇਟੇ ਨੂੰ। ਤੇ ਫਿਰ ਮੈਂ ਰੋਜ਼ਾਨਾ ਵੀ ਬੱਕਰੀ ਦਾ ਦੁੱਧ ਚੋ ਕੇ ਇਹਨਾਂ ਦੇ ਬੇਟੇ ਲਈ ਕੈਣੀ ਦੇ ਵਿੱਚ ਦੁੱਧ ਲੈ ਕੇ ਜਾਂਦੀ ਹੁੰਦੀ ਸੀਗੀ। ਪੂਰਾ ਇੱਕ ਮਹੀਨਾ ਮੈਂ ਇਹਨਾਂ ਦੇ ਘਰੇ ਦੁੱਧ ਦੇ ਕੇ ਆਈ ਆ। ਤੇ ਵੀ ਇਹ ਉਦੋਂ ਤੋਂ ਵੀ ਮੇਰੇ ਨਾਲ ਬਹੁਤ ਵਧੀਆ ਵੀ ਆਉਣ ਜਾਣ ਬਣ ਗਿਆ ਹਨਾ, ਵੀ ਸਾਡੇ ਘਰੇ ਵੀ ਆਉਂਦੇ ਸੀਗੇ ਇਹ, ਕਈ ਵਾਰੀ ਸਾਡੇ ਘਰੇ ਰਾਸ਼ਨ ਪਾਣੀ ਵੀ ਦੇ ਕੇ ਗਏ ਧੱਕੇ ਦੇ ਨਾਲ, ਜਦੋਂ ਕਿ ਅਸੀਂ ਕਿਹਾ ਸੀ ਵੀ ਅਸੀਂ ਕੋਈ ਚੀਜ਼ ਨਹੀਂ ਲੈਣੀਗੀ। ਹੁਣ ਜਿਹੜਾ ਪੁਲਿਸ ਵਾਲਾ ਅਫਸਰ ਹੁੰਦਾ ਉਹ ਕਹਿੰਦਾ ਹਾਂ ਵੀ ਜੇ ਇਹ ਨਾ ਹੁੰਦੀ ਭੈਣ ਤਾਂ ਮੇਰਾ ਘਰ ਉੱਜੜ ਜਾਣਾ ਸੀ, ਸ਼ਾਇਦ ਮੈਂ ਵੀ ਉੱਥੇ ਤੜਫ ਤੜਫ ਕੇ ਮਰ ਜਾਣਾ ਸੀ ਤੇ ਮੇਰੇ ਬੇਟੇ ਨੇ ਵੀ, ਤੇ ਘਰੇ ਬਸ ਮੇਰੀ ਪਤਨੀ ਇਕੱਲੀ ਰਹਿ ਜਾਣੀ ਸੀ, ਵੀ ਇਹਦੇ ਕਰਕੇ ਮੇਰਾ ਘਰ ਰਹਿ ਗਿਆ। ਤੇ ਫਿਰ ਉਹ ਮਾਫੀ ਮੰਗਦਾ ਥਾਣੇਦਾਰ ਤੋਂ ਕਿ ਵੀ ਹਾਂ ਮੈਂ ਤੇਰੇ ਤੇ ਲੱਗਦਾ ਸੀ ਵੀ ਤੇਰੀ ਜ਼ਿਆਦਾ ਵਧੀਆ ਰੁਤਬਾ ਸੀ ਤੇਰਾ ਇੱਥੇ ਥਾਣੇ ਦੇ ਵਿੱਚ, ਮੈਂ ਤੇਰੇ ਤੇ ਲੱਗਦਾ ਸੀ, ਮੈਂ ਤੈਨੂੰ ਜਾਣ ਕੇ ਕਢਾਇਆ ਸੀਗਾ ਝੂਠੇ ਇਲਜ਼ਾਮ ਲਾ ਕੇ, ਪਰ ਵੀ ਮੈਂ ਆਪਦੇ ਸਾਰੇ ਗੁਨਾਹ ਮੰਨਦਾ ਵੀ ਮੈਂ ਤੈਨੂੰ ਜਾਣ ਕੇ ਕਢਾਇਆ ਸੀ, ਵੀ ਹੁਣ ਮੈਂ ਹੀ ਤੈਨੂੰ ਦੁਬਾਰਾ ਵੀ ਤੇਰੇ ਅਹੁਦਾ ਦਵਾਊਂਗਾ। ਫਿਰ ਉਹ ਸਾਰੀ ਆਪਦੀ ਵੀ ਕਬੂਲ ਕਰਦਾ ਵੀ ਇਹ ਸਾਰਾ ਮੇਰਾ ਗੁਨਾਹ, ਤੇ ਥਾਣੇਦਾਰ ਨੂੰ ਉਹਦਾ ਵੀ ਅਹੁਦਾ ਦੁਬਾਰਾ ਮਿਲ ਜਾਂਦਾ, ਥਾਣੇਦਾਰ ਨੂੰ ਆਪਦੀ ਨੌਕਰੀ ਦੁਬਾਰਾ ਮਿਲ ਜਾਂਦੀ ਆ, ਉਹ ਦੁਬਾਰਾ ਨੌਕਰੀ ਤੇ ਜਾਣ ਲੱਗਦਾ। ਜਦੋਂ ਹੁਣ ਥਾਣੇਦਾਰ ਦੇ ਭਰਾ ਤੇ ਭਰਜਾਈ ਨੂੰ ਪਤਾ ਲੱਗਦਾ ਵੀ ਉਹਨੂੰ ਨੌਕਰੀ ਦੁਬਾਰਾ ਮਿਲ ਗਈ ਆ, ਤੇ ਫਿਰ ਉਹਦੇ ਨਾਲ ਮਿਲਵਰਤਨ ਕਰਦੇ ਆ ਵੀ ਅਸੀਂ ਆਪਾਂ ਇਕੱਠੇ ਹੋ ਕੇ ਆਪਾਂ ਭਰਾ ਭਰਾ, ਮੈਨੂੰ ਐ ਹੁੰਦਾ ਫਿਰ ਇਹਦੀ ਤਨਖਾਹ ਤੇ ਮੌਜ ਕਰਾਂਗੇ। ਪਰ ਥਾਣੇਦਾਰ ਕਹਿੰਦਾ ਨਾ, ਹੁਣ ਮੈਨੂੰ ਕਹਿੰਦਾ ਸਭ ਪਤਾ ਲੱਗ ਗਿਆ ਵੀ ਕਿਹੜੇ ਭਰਾ ਕਿਹੜੇ ਨਹੀਂ, ਸਭ ਕਹਿੰਦਾ ਖਾਣ ਦੇ ਮਤਲਬੀ ਲੋਕ ਆ। ਜਦੋਂ ਤਨਖਾਹ ਆਉਂਦੀ ਸੀ ਉਦੋਂ ਭਰਾ ਭਰਾ ਸੀ, ਜਦੋਂ ਤਨਖਾਹ ਆਉਣੋਂ ਹਟ ਗਈ ਕਹਿੰਦਾ ਮਿੰਟਾਂ ਦੇ ਵਿੱਚ ਤੁਸੀਂ ਪਾਸਾ ਵੱਟ ਲਿਆ। ਮੇਰੀ ਘਰ ਵਾਲੀ ਨੂੰ ਕਹਿੰਦਾ ਤੇਰੀ ਘਰ ਵਾਲੀ ਨੇ ਘਰੋਂ ਕਢਾਤਾ, ਤੇ ਮੈਂ ਇਕੱਲਾ ਕਹਿੰਦਾ ਤਵੇ ਤੇ ਹੱਥ ਸਾੜਨ ਜੋਗਾ ਰਹਿ ਗਿਆ। ਫਿਰ ਉਹ ਆਪਦੀ ਮਾਂ ਨੂੰ ਕਹਿੰਦਾ ਵੀ ਮਾਂ ਜਿੰਨਾ ਵੀ ਤੇਰੇ ਇਲਾਜ ਤੇ ਖਰਚ ਹੁੰਦਾ ਵੀ ਮੈਂ ਪੈਸੇ ਦਿਆ ਕਰੂੰਗਾ, ਜੇ ਤੂੰ ਇਹਦੇ ਨਾਲ ਰਹਿਣਾ ਇਹਦੇ ਨਾਲ ਰਹਿ ਸਕਦੀ ਆ, ਮੇਰੇ ਨਾਲ ਰਹਿਣਾ ਤਾਂ ਤੇਰੀ ਮਰਜ਼ੀ ਆ, ਵੀ ਮੇਰੇ ਦਰਵਾਜ਼ੇ ਹਮੇਸ਼ਾ ਤੇਰੇ ਲਈ ਖੁੱਲੇ ਆ। ਤੇ ਫਿਰ ਉਹ ਹਰ ਮਹੀਨੇ ਵੀ ਜਿੰਨ ਤਨਖਾਹ ਹੁੰਦੀ ਆ ਆਪਦੀ ਮਾਂ ਨੂੰ ਵੀ ਦਵਾਈ ਵਾਸਤੇ ਪੈਸੇ ਦਿੰਦਾ, ਉਹ ਖਾਣ ਪੀਣ ਨੂੰ ਫਲ ਫਰੂਟ ਵੀ ਲਿਆ ਕੇ ਦਿੰਦਾ। ਤੇ ਹੁਣ ਸੀਮਾ ਤੇ ਥਾਣੇਦਾਰ ਦੋਵੇਂ ਆਪਦੀ ਜ਼ਿੰਦਗੀ ਦੇ ਵਿੱਚ ਰਾਜੀ ਖੁਸ਼ੀ ਰਹਿੰਦੇ ਆ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੇ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।